ਉਹ ਗੱਲ ਸੁਣ ਮਰਿਆਂ ਵਿੱਚ ਪੈ ਗਈ ਜਾਨ ਕੁੜੇ, ਸਾਨੂੰ ਬਾਲਟੀ ਮਿਲੀ ਨਿਸ਼ਾਨ ਕੁੜੇ, ਅਸੀਂ ਆਪੇ ਹੀ ਭਰ ਭਰ ਡੋਲਾਂਗੇ। ਪਿੰਡ ਸਿਧਾਣਿਆਂ ਵਾਲੇ ਨੂੰ ਹੁਣ ਲੱਡੂਆਂ ਦੇ ਨਾਲ ਤੋਲਾਂਗੇ। ਉਹ ਜੱਟ ਸਿਧਾਣਿਆਂ ਵਾਲੇ ਨੂੰ ਅੱਜ ਲੱਡੂਆਂ ਦੇ ਨਾਲ ਤੋਲਾਂਗੇ। ਕਦੇ ਖਡੂਰ ਸਾਹਿਬ ਤੇ ਟੈਂਕ ਕੁੜੇ, ਉੱਥੇ ਮਿਲ ਗਿਆ ਸਾਨੂੰ ਮਾਈਕ ਕੁੜੇ, ਉਸੇ ਮਾਈਕ ਤੇ ਜਾ ਕੇ ਹੀ ਅਸੀਂ ਸੱਚ ਦੀ ਬੋਲੀ ਬੋਲਾਂਗੇ। ਪਿੰਡ ਸਿਧਾਣਿਆਂ ਵਾਲੇ ਨੂੰ ਹੁਣ ਲੱਡੂਆਂ ਦੇ ਨਾਲ ਤੋਲਾਂਗੇ। ਉਹ ਜੱਟ ਸਿਧਾਣਿਆਂ ਵਾਲੇ ਨੂੰ ਫਿਰ ਲੱਡੂਆਂ ਦੇ ਨਾਲ ਤੋਲਾਂਗੇ। ਆਓ ਰਲ ਕੇ ਮਾਣੀਏ ਚਾਵਾਂ ਨੂੰ, ਇਹਦੇ ਵਿੱਚ ਚੋਵਾਂਗੇ ਮੱਝਾਂ ਗਾਵਾਂ ਨੂੰ। ਆਓ ਰਲ ਕੇ ਮਾਣੀਏ ਚਾਵਾਂ ਨੂੰ, ਇਹਦੇ ਵਿੱਚ ਚੋਵਾਂਗੇ ਮੱਝਾਂ ਗਾਵਾਂ ਨੂੰ। ਇਹਦੇ ਨਾਲ ਪੌਦਿਆਂ ਨੂੰ ਪਾਣੀ ਪਾਵਾਂਗੇ, ਫਿਰ ਇਸੇ ਨਾਲ ਹੀ ਨਹਾਵਾਂਗੇ। ਅਸੀਂ ਘਰ ਘਰ ਦੇ ਵਿੱਚ ਜਾਵਾਂਗੇ, ਬਾਲਟੀ ਦਾ ਨਿਸ਼ਾਨ ਵਿਖਾਵਾਂਗੇ, ਨਾਲੇ ਸਭ ਨੂੰ ਮੁਖ ਚੋਂ ਮਿੱਠਾ ਬੋਲਾਂਗੇ। ਹੁਣ ਪਿੰਡ ਸਿਧਾਣਿਆਂ ਵਾਲੇ ਨੂੰ ਅਸੀਂ ਲੱਡੂਆਂ ਦੇ ਨਾਲ ਤੋਲਾਂਗੇ। ਉਹ ਜੱਟ ਸਿਧਾਣਿਆਂ ਵਾਲੇ ਨੂੰ ਫਿਰ। ਸਰਬਜੀਤ ਤਾਂ ਬੰਦਾ ਨਰਮ ਜਿਵੇਂ ਭਗਤ ਜਿਵੇਂ ਐ ਧੰਨਾ ਨੀ। ਨਿਸ਼ਾਨ ਮਿਲ ਗਿਆ ਉਹਨੂੰ ਕਿਸਾਨ ਦੇ ਹੱਥ ਵਿੱਚ ਗੰਨਾ ਜੀ। ਉਸੇ ਤੇ ਮੋਹਰਾਂ ਲਾਵਾਂਗੇ, ਉਸੇ ਨੂੰ ਵੋਟਾਂ ਪਾਵਾਂਗੇ। 40 ਸਾਲ ਦਾ ਚੜ੍ਹਿਆ ਕਰਜ਼ਾ 1 ਜੂਨ ਨੂੰ ਲਾਹਵਾਂਗੇ। 40 ਸਾਲ ਦਾ ਚੜ੍ਹਿਆ ਕਰਜ਼ਾ 1 ਜੂਨ ਨੂੰ ਲਾਹਵਾਂਗੇ।